ਲਓ ਜੀ, ਗੰਗਾ ਆਰਤੀ ਦੇਖ ਕੇ ਆ ਗਏ ਹਾਂ ਅਸੀਂ ਰਿਸ਼ੀਕੇਸ਼ ਬਾਜ਼ਾਰ ਦੇ ਵਿੱਚ। ਭੁੱਖ ਲੱਗ ਗਈ ਸੀ, ਬੰਦੇ ਆਪਣੇ ਉੱਧਰ ਨੂੰ ਚਲੇ ਗਏ ਆ, ਪਤਾ ਨਹੀਂ ਕੁਲਚੇ ਕੁਲਚੇ ਖਾਣ। ਬਹੁਤ ਦੂਰ ਤੋਂ ਲੱਭਦਾ ਲੱਭਦਾ ਮਸਾਂ ਪਹੁੰਚਿਆ ਬਾਈ ਤੱਕ। ਮੂੰਗ ਕੀ ਦਾਲ ਬਹੁਤ ਮਸ਼ਹੂਰ ਹੈ ਇਹ ਖਾਣ ਵਾਸਤੇ। ਸਪੀਡ ਚੈੱਕ ਕਰੋ ਉਸਤਾਦ ਜੀ ਦੀ, ਦੇਖੋ ਕਿਵੇਂ ਬਣਾ ਰਹੇ ਆ ਮੂੰਗ ਕੀ ਦਾਲ। ਬਹੁਤ ਮਸ਼ਹੂਰ ਹੈ ਬਈ। ਮੇਰਾ ਤਾਂ ਬੜਾ ਮਨ ਸੀ ਲੰਬੇ ਸਮੇਂ ਤੋਂ ਵੀ ਜਦੋਂ ਹੁਣ ਗਏ ਤਾਂ ਪੱਕਾ ਖਾ ਕੇ ਆਉਣੀ ਹੈ, ਕਿਉਂਕਿ ਇਹਦੀਆਂ ਵੀਡੀਓ ਬਹੁਤ ਵਾਇਰਲ ਹੋਈਆਂ ਮੂੰਗ ਕੀ ਦਾਲ ਦੀਆਂ। ਉਹ ਆਪਾਂ ਵੀ ਪਹੁੰਚ ਗਏ ਅੱਜ ਮੂੰਗ ਕੀ ਦਾਲ ਖਾਣ। ਇਹ ਹੈ ਜੀ ਰਿਸ਼ੀਕੇਸ਼ ਦਾ ਬਾਜ਼ਾਰ। ਸੋ 3-4 ਕਿਲੋਮੀਟਰ ਥੱਲੇ ਆ ਗਏ ਆ। ਮੁਰਾਦਾਬਾਦੀ ਮੂੰਗ ਦਾਲ ਮੱਖਣੀ, ਵਾਹ ਕੀ ਬਾਤ ਹੈ, ਸਪੈਸ਼ਲ। ਇਹ ਰਿਸ਼ੀਕੇਸ਼ ਦਾ ਬਾਜ਼ਾਰ ਹੈ। ਉਹਨਾਂ ਨੂੰ ਮੈਂ ਕਿਹਾ ਸੀ ਖਾ ਲਓ, ਕਹਿੰਦੇ ਨਹੀਂ, ਉਹ ਉੱਧਰ ਪਤਾ ਨਹੀਂ ਟਿੱਕੀਆਂ ਟੁੱਕੀਆਂ ਖਾਣ ਚਲੇ ਗਏ ਆ। ਲਓ ਜੀ, ਬਾਈ ਨੇ ਕੱਢ ਲਈ ਗਰਮਾ ਗਰਮ ਦਾਲ, ਉਹ ਪਾਤੀ ਹੈ ਕੌਲੀ 'ਚ। ਮੇਰੇ ਤਾਂ ਮੂੰਹ 'ਚ ਹੁਣੇ ਹੀ ਪਾਣੀ ਆ ਗਿਆ ਦੋਸਤੋ। ਖਾ ਕੇ ਦੇਖਦੇ ਹਾਂ ਕਿੰਨੀ ਕੁ ਘੈਂਟ ਹੈ। ਬਹੁਤ ਘੈਂਟ ਆ ਬਈ, ਬਹੁਤ ਸਵਾਦ ਬਣਾਈ ਹੈ ਮੂੰਗੀ ਦੀ ਦਾਲ, ਸਿਰਾ। ਨਜ਼ਾਰਾ ਆ ਗਿਆ। ਲਓ ਜੀ, ਮੂੰਗੀ ਦਾਲ ਖਾ ਕੇ ਹੁਣ ਵਜਾ ਰਹੇ ਆ ਢੋਲ। ਧੁਨ ਚੈੱਕ ਕਰੋ ਤੁਹਾਡੇ ਵੀਰ ਦੀ, ਵਜਾ ਰਿਹਾ ਕਿ ਨਹੀਂ ਸਹੀ? ਟੈਨ ਡੈ ਡੈਨ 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 ਡੈਨ। ਹਾਂਜੀ, ਕਿੱਦਾਂ ਦੋਸਤੋ? ਗੰਗਾ ਆਰਤੀ ਤਾਂ ਤੁਸੀਂ ਦੇਖ ਲਈ ਹੋਣੀ ਹੈ। ਸੋ ਗੰਗਾ ਆਰਤੀ ਤੋਂ ਬਾਅਦ ਅਸੀਂ ਹੁਣ ਵਾਪਸ ਤਪੋਵਨ ਆ ਗਏ ਸੀ ਤੇ ਹੁਣ ਤੁਹਾਨੂੰ ਇੱਕ ਘੈਂਟ ਚੀਜ਼ ਦਿਖਾਉਣੇ ਆ। ਦਵਿੰਦਰ ਨੇ ਗਰਾਰੀ ਕਰ ਲਈ, ਕਹਿੰਦਾ ਬਈ ਟੈਟੂ ਬਣਾਉਣਾ। ਪਹਿਲਾਂ ਤਾਂ 2-3 ਘੰਟੇ ਅਸੀਂ ਡਿਜ਼ਾਈਨ ਜੂਨ ਲੱਭੀ ਗਏ, ਮਸਾਂ ਡਿਜ਼ਾਈਨ ਲੱਭਿਆ। ਸੋ ਟਾਈਮ ਵੀ ਹੁਣ ਕੋਈ 9 ਵੱਜ ਕੇ ਰਾਤ ਦੇ 40 ਕੁ ਮਿੰਟ ਹੋ ਗਏ ਆ, 9:45 ਵੱਜਣ ਵਾਲੇ ਆ। ਤੇ ਰਿਸ਼ੀਕੇਸ਼ ਚ ਆਈਏ ਤੇ ਟੈਟੂ ਬਣਵਾਈਏ, ਤੇ ਟੈਟੂ ਫਿਰ ਆਪਣਾ ਤਰਨ ਭਰਾ ਹੀ ਬਣਾਉਂਦਾ, ਜੋਰਬਾ ਟੈਟੂ। ਤਪੋਵਨ ਬਾਈ ਦਾ ਸਟੂਡੀਓ ਹੈ ਇੱਕ, ਲਕਸ਼ਮਣ ਝੂਲੇ ਦੇ ਉਧਰਲੇ ਪਾਸੇ ਵੀ ਹੈਗਾ, ਇੱਕ ਇੱਧਰ ਹੈਗਾ। ਆਜੋ ਫਿਰ ਚੱਲਦੇ ਆ ਅੰਦਰ ਵੱਲ ਨੂੰ। ਲਓ ਜੀ, ਜੋਰਬਾ ਟੈਟੂ। ਹਨੇਰਾ ਕਾਫੀ ਹੋ ਗਿਆ ਕਿਉਂਕਿ ਟਾਈਮ ਬਹੁਤ ਹੋ ਗਿਆ। ਆ ਇਧਰੋਂ ਰੋਡ ਤੋਂ ਆਉਂਦਾ ਰਸਤਾ। ਆਜੋ ਫਿਰ ਚੱਲਦੇ ਆ ਅੰਦਰ ਨੂੰ। ਕੰਮ ਚੱਲ ਰਿਹਾ ਇੱਧਰ ਪੂਰੇ ਜੋਰਾਂ ਸ਼ੋਰਾਂ ਤੇ। ਚੈੱਕ ਕਰੋ ਉਸਤਾਦ ਜੀ। ਹਾਂਜੀ ਫੌਜੀ ਸਾਹਿਬ, ਕਿਵੇਂ ਹੋ?
ਠੀਕ ਹੈ ਜੀ, ਬਹੁਤ ਵਧੀਆ ਜੀ। ਬਾਈ ਦਾ ਟੈਟੂ ਵੇਖੀ ਜਾਂਦਾ ਬਹੁਤ ਟਾਈਮ ਦਾ। ਬਾਈ ਦੀ ਗਰਾਰੀ ਸੀ, ਕਹਿੰਦਾ ਮੈਂ ਟੈਟੂ ਬਣਵਾਉਣਾ, ਪਰ ਅੱਜ ਇਹਦੀ ਗਰਾਰੀ ਪੂਰੀ ਕਰਾਈ ਜਾਂਦੇ ਆ।
ਅੱਛਾ, ਲੈ ਫਿਰ ਸਹੀ ਹੈ, ਠੀਕ ਹੈ।
ਦੇਖੋ ਟੈਟੂ ਦਿਖਾਓ ਇਹਨਾਂ ਨੂੰ ਵੀ।
ਲਓ ਜੀ, ਪਹਿਲਾਂ ਤਾਂ ਇੱਧਰ ਬਾਬਿਆਂ ਦੇ ਦਰਸ਼ਨ ਕਰੋ ਓਸ਼ੋ ਜੀ ਦੇ।
ਬਾਬਾ ਜੀ ਦੇ ਦਰਸ਼ਨ।
ਲਓ ਜੀ, ਦਵਿੰਦਰ ਪੂਰਾ ਵਿਚਾਰਾ ਦਰਦੋ ਦਰਦੀ। ਹਾਂ ਵੀ ਮੁੰਡਿਆ, ਕਿਵੇਂ ਲੱਗ ਰਿਹਾ?
ਸਟਰਗਲ ਕਰਦਾ ਹੋਇਆ। ਬਸ ਠੀਕ ਆ।
ਬੋਲ ਨਹੀਂ ਰਿਹਾ ਗਾ ਵਿਚਾਰੇ ਤੋਂ, ਬੋਲਿਆ ਵੀ ਨਹੀਂ ਜਾ ਰਿਹਾ ਗਾ। ਕੋਈ ਗੱਲ ਨਹੀਂ, ਸਾਡੇ ਤਾਂ ਪੰਜ ਪੰਜ ਬਣੇ ਆ। ਇੱਧਰ ਤਰੁਣ ਉਸਤਾਦ ਜੀ ਟੈਟੂ ਬਣਾ ਰਹੇ। ਹੋਰ ਤਰੁਣ ਜੀ, ਕਿਵੇਂ ਹੋ?
ਵਧੀਆ ਜੀ ਵਧੀਆ।
ਠੀਕ ਹੋ?
ਇੰਸਟਾਗ੍ਰਾਮ ਤੇ ਤੁਸੀਂ ਚੈੱਕ ਕਰ ਸਕਦੇ ਹੋ, ਜ਼ੋਰਬਾ ਟੈਟੂ ਦੇ ਨਾਂ ਤੇ ਬਾਈ ਦਾ ਪੇਜ ਹੈ। ਫੋਰਨਰ ਦੀ ਪਹਿਲੀ ਪਸੰਦ ਰਿਸ਼ੀਕੇਸ਼ ਦੇ ਵਿੱਚ। ਕਿਹੜਾ ਇਲੂਮੀਨਾਟੀ ਕੀ ਬਣਾ ਰਿਹਾ ਇਹ? ਕਹਿੰਦਾ ਸੀ ਇਲੂਮੀਨਾਟੀ ਬਣਾਉਣਾ।
ਇਲੂਮੀਨਾਤੀ।
ਇਲੂਮੀਨਾਤੀ, ਇਲੂਮੀਨਾਤੀ ਬਣਵਾ ਰਿਹਾ ਬਾਈ ਇਹ। ਅੱਖ ਜੀ ਪਤਾ ਨਹੀਂ ਬੜੀ ਘੈਂਟ ਹੈ। ਇੱਧਰ ਚੱਲ ਰਿਹਾ ਕੰਮ, ਕਰੋ ਚੈੱਕ। 2-3 ਘੰਟੇ ਲੱਗਣਗੇ ਇਹਨੂੰ ਬਣਾਉਣ ਤੇ, ਸ਼ਾਇਦ ਸਾਨੂੰ ਰਾਤ ਦੇ 12-1 ਵੱਜ ਜਾਣ।
ਜੇ ਕਿਸੇ ਨੇ ਬਹੁਤ ਜਲਦੀ ਟੈਟੂ ਬਣਾਉਣਾ ਤਾਂ ਮੇਰੇ ਵਰਗਾ ਬਣਵਾ ਸਕਦਾ।
ਲਓ ਕਰੋ ਚੈੱਕ।
ਸਾਡੇ ਕੋਲ ਟੈਟੂ ਵਾਧੂ ਆ। ਕੀ ਹੋ ਗਿਆ? ਖੁੱਲੀ ਨਹੀਂ
ਦਵਿੰਦਰ ਬਸ ਰੋ ਨਹੀਂ ਰਿਹਾ ਹੈਗਾ।
ਉਹ ਤਾਂ ਜਿਹੜਾ ਕੰਮ ਕੰਮ ਰੋਂਦਾ
ਲਓ ਜੀ, ਇੱਧਰ ਉਸਤਾਦ ਜੀ ਕਟਿੰਗ ਕਰਕੇ ਆਏ ਆ।
ਕਟਿੰਗ ਕਰਕੇ ਆਏ।
ਬਾਲ ਦੇਖੋ।
ਪਵਨ ਜੀ ਨੂੰ ਬਣਾਤਾ ਇਹਨਾਂ ਨੇ ਅੱਜ। ਦੇਖੋ ਪਵਨ ਜੀ ਦੀ ਲੁੱਕ ਦੇਖੋ,
ਪਹਿਲੇ ਵਾਲੇ ਸ਼ਾਹਰੁਖ ਖਾਨ ਬਣਾ
ਪਹਿਲਾਂ ਵਾਲੀ ਲੋਕ ਸੀ।
ਨਵੀਂ ਲੁੱਕ ਦੇਖੋ ਪਵਨ ਜੀ ਦੀ। ਜਵਾਨੀ ਪਹਿਰੇ ਦੇ ਵਿੱਚ ਪਵਨ ਜੀ ਇਹੋ ਜਿਹੇ ਹੁੰਦੇ ਸੀ, ਪੂਰੇ ਘੈਂਟ।
ਸਹੀ ਲੱਗ ਰਹੀ ਹੈ ਨਾ?
ਪਵਨ ਜੀ ਦੇ ਵਾਲ ਵੂਲ ਪੂਰੇ ਘੈਂਟ ਕੱਟਤੇ ਯਾਰ ਮੁੰਡੇ ਨੇ, ਹੈ ਸਿਰਾ ਬਣਾਤਾ ਕੰਮ, ਸਹੀ ਹੈ।
ਹਾਂ ਯਾਰ, ਘੈਂਟ ਕੱਟ ਤੇ ਬਹੁਤ ਵਧੀਆ।
ਕੋਈ ਨਹੀਂ, ਕੱਲ ਨੂੰ ਦਾੜੀ ਵੀ ਕਟਵਾ ਦਾਂਗੇ ਬੰਦੇ ਤੋਂ।
ਕੱਲ ਕਰਾ
ਨਹੀਂ ਭਗਤੇ ਆ ਜੀ, ਭਗਤੇ ਸਲੂਨ ਹੈ ਇਹਦਾ।
ਭਗਤੇ ਆਣਾ ਪਿਆ ਕਰੂਗਾ ਹੁਣ।
ਹੋਰ
ਬਾਈ ਬਹੁਤ ਘੈਂਟ ਕੰਮ ਕਰਦਾ ਯਾਰ, ਕਲਾ ਯਾਰ ਬੰਦੇ 'ਚ ਬਹੁਤ ਘੈਂਟ ਹੈ।
ਸਹੀ ਹੈ, ਕਲਾਕਾਰ ਹੈ ਦੇਖ ਮੁੰਡਾ ਹੈ।
ਲੋਕੇਸ਼ਨ ਕਿੱਥੇ ਜੇ ਬਈ? ਆਪਣੇ ਖੜੇ ਕਿੱਥੇ ਆਪਾਂ?
ਲੋਕੇਸ਼ਨ ਦੱਸ ਬੜੀ ਕਿੱਥੇ ਤਪੋਵਨ
ਲੋਕੇਸ਼ਨ ਦੱਸੋ।
ਤਪ
ਰਿਸ਼ੀਕੇਸ਼।
ਰਿਸ਼ੀਕੇਸ਼ ਬਾਈ ਤੋਂ ਪੁੱਛੋ।
ਤੂੰ ਦੱਸ, ਤੂੰ 2 ਦਿਨਾਂ ਦਾ ਘੁੰਮੇ ਨਾ ਮਾਮਾ, ਤੈਨੂੰ ਹਜੇ ਆਈ ਨਹੀਂ ਪਤਾ ਤੂੰ ਕਿੱਥੇ ਘੁੰਮ ਰਿਹਾ।
ਮੈਂ ਤਾਂ ਭੁੱਲਿਆ ਨਹੀਂ, ਪਹਿਲੀ ਵਾਰ ਆਇਆ।
ਕੱਲ ਸਵੇਰੇ ਕਿੱਥੇ ਜਾ ਕੇ ਆਇਆ ਕਹਿੰਦਾ।
ਆ ਅੱਜ ਸਵੇਰੇ ਨੀਲਕੰਠ ਵੀ ਕਰੀ ਜਾਵੇ, ਕਹਿੰਦਾ ਆਪਾਂ ਕਿੱਥੇ ਆਏ ਆ, ਮੰਦਿਰ 'ਚ ਖੜਾ ਪੁੱਛੀ ਜਾਵੇ। ਨੀਲਕੰਠ ਮੰਦਿਰ 'ਚ ਪਹੁੰਚ ਕੇ ਉੱਥੇ ਪੁੱਛੀ ਜਾਵੇ, ਕਹਿੰਦਾ ਆਪਾਂ ਕਿੱਥੇ ਆਏ ਆ।
ਕਿੱਥੇ
ਮੈਂ ਕਿਹਾ ਨੀ ਦਵਿੰਦਰ ਦਾ ਮੂੰਹ ਉੱਡਿਆ ਪਿਆ ਭਰਾਵਾ। ਓਹ ਓ ਹੋ,
ਹੋਰ ਬਣਾ ਟੈਟੂ।
ਦਰਦੋ ਦਰਦੀ ਹੋਇਆ।
ਆਵਾਜ਼ ਵੀ ਨਹੀਂ ਨਿਕਲ ਰਹੀ ਉਹ ਭਰਾਵਾ। ਮੈਂ ਕਿਵੇਂ ਲੱਗ ਰਿਹਾ? ਬਸ ਠੀਕ ਹੈ ਕਹਿੰਦਾ ਯਾਰ।
ਆ ਦੇਖੋ ਬਈ, ਮੈਂ ਹੀ ਬਣਾਏ ਸੀਗੇ, ਇਹਦਾ ਮੈਨੂੰ ਨਹੀਂ ਪਤਾ।
ਆਹ ਦੇਖ ਇੱਧਰ ਆ 150-150 ਵਾਲੇ ਮੇਲੇ 'ਚੋਂ ਬਣਵਾਏ ਆ ਇਹਨੇ।
ਤੇ ਚਲ ਆ ਚੱਲ ਗਿਆ।
ਜੇ ਬਣਵਾਉਣੇ ਦੱਸੋ।
ਇੱਥੇ ਬੜਾ ਦਰਦ ਹੋਇਆ ਇੱਥੇ, ਬਾਹਰ ਨੇ ਤਸੱਲੀਆਂ ਕਰਾਤੀਆਂ ਬਾਹਰ ਨਹੀਂ, ਸੌਰੀ ਕੀ ਹੈ ਡਰੈਗਨ।
ਅੱਛਾ ਹਾਂ ਸਹੀ। ਹੁਣ ਕੱਲ ਨੂੰ ਦਾੜੀ ਵੀ ਕੱਟਦੀ, ਠੀਕ ਹੈ ਪਵਨ ਦੀ, ਤਰੁਣ ਦੀ ਵੀ ਕੱਟਣੀ ਆ ਦਾੜੀ ਆਪਾਂ ਥੋੜੀ ਜਿਹੀ।
ਠੀਕ ਹੈ ਜੀ।
ਤਰੁਣ ਦੇ ਵਾਲ ਤਾਂ ਨਹੀਂ ਕਟਾਉਂਦਾ, ਦਾੜੀ ਕੱਟ ਦਾਂਗੇ, ਚੱਲ ਕੋਈ ਨਹੀਂ। ਉਸਤਾਦ ਜੀ ਬਿਜੀ ਆ, ਹੁਣ ਛੇੜ ਨਹੀਂ ਸਕਦੇ ਗੇ। ਪਵਨ ਆਪਦੀਆਂ ਫੋਟੋਆਂ ਖਿੱਚ ਰਿਹਾ ਪੂਰੀਆਂ, ਦੇਖ ਰਿਹਾ ਸ਼ੀਸ਼ੇ 'ਚ, ਦੇਖ ਸ਼ੀਸ਼ੇ 'ਚ।
ਚੈੱਕ ਨਾ ਕਰੀਏ। ਆਪਦੇ ਆਪ ਤੇ ਪਿਆਰ ਆ ਰਿਹਾ, ਆਪਦੇ ਆਪ ਤੇ ਪਿਆਰ ਆ ਰਿਹਾ ਅੱਜ।
ਐ ਵਾਹ ਜੀ ਵਾਹ, ਪੂਰਾ ਘੈਂਟ ਲੱਗਦਾ ਪਵਨ।
ਸਹੀ ਹੈ ਨਾ ਯਾਰ?
ਹਾਂ, ਕਰੋ ਚੈੱਕ ਵੀ।
ਆਪਦੇ ਆਪ ਤੇ ਪਿਆਰ ਆ ਰਿਹਾ ਅੱਜ ਤਾਂ।
ਵਾਹ ਜੀ ਵਾਹ, ਪਵਨ ਨਵਾਂ ਨਵਾਂ ਲੱਗ ਰਿਹਾ ਯਾਰ।
ਹਾਂ,
ਏਜੰਸੀ ਅੱਜ ਕਰਾ ਕੇ ਲਿਆਂਦਾ।
ਹਾਂ ਹਾਂ, ਨਵਾਂ ਨਵਾਂ ਲੱਗ ਰਿਹਾ।
ਨਵਾਂ ਏਜੰਸੀ ਚੋਂ ਕਢਾ ਕੇ ਆਂਦਾ। ਸਹੀ ਹੈ।
ਵਾਹ ਜੀ ਵਾਹ। ਠੀਕ ਹੈ ਦੋਸਤੋ, ਟੈਟੂ ਬਣ ਰਿਹਾ, ਬਣ ਜਾਣ ਦੋ, ਫਿਰ ਫਾਈਨਲ ਟੈਟੂ ਦੀ ਤੁਹਾਨੂੰ ਵੀਡੀਓ ਦਿਖਾਵਾਂਗੇ। ਠੀਕ ਹੈ ਜੀ, ਓਕੇ, ਲਵ you.
ਲਓ ਵੀ ਦੋਸਤੋ, ਟਾਈਮ ਚੈੱਕ ਕਰੋ, 12:34 ਹੋ ਗਏ ਆ। ਕੰਟੀਨਿਊ ਪਿਛਲੇ 2 ਘੰਟਿਆਂ ਤੋਂ ਟੈਟੂ ਬਣਾਇਆ ਜਾ ਰਿਹਾ। ਉਸਤਾਦ ਜੀ ਲੱਗੇ ਹੋਏ ਇੱਧਰ, ਤਰੁਣ ਜੀ। ਦਵਿੰਦਰ ਜੀ ਦੀਆਂ ਅੱਖਾਂ ਪੂਰੀਆਂ ਲਾਲ ਹੋ ਚੁੱਕੀਆਂ ਤੇ ਆਪ ਵੀ ਲਾਲ ਪੀਲੇ ਹੋ ਚੁੱਕੇ ਆ, ਸੁੰਨ ਹੋ ਚੁੱਕੇ ਆ ਹੁਣ ਇਸ ਵਕਤ। ਦੇਖੋ, ਮੂੰਹ ਉੱਡਿਆ ਪਿਆ ਵਿਚਾਰੇ ਦਾ। ਇੱਧਰ ਉਸਤਾਦ ਜੀ ਪੂਰਾ ਟੈਟੂ ਬਣਾ ਰਹੇ ਆ ਘੈਂਟ। ਕੋਈ 90% ਟੈਟੂ ਆਪਣਾ ਕੰਪਲੀਟ ਹੋ ਗਿਆ, ਇਹ 10% ਕੁ ਰਹਿ ਗਿਆ। ਲਓ ਇੱਧਰ ਦੀ ਚੈੱਕ ਕਰੋ, ਦੇਖੋ ਵੀ ਹੈ ਨਾ ਸਿਰਾ ਕੰਮ ਜਮਾਂ, ਪੂਰਾ ਓਕੇ ਰਿਪੋਰਟ ਬਣ ਰਿਹਾ। ਹੁਣ ਇਹਦੇ 'ਚ ਵਾਈਟ ਕਲਰ ਭਰਿਆ ਜਾ ਰਿਹਾ। ਹੋਰ 10 ਕੁ ਮਿੰਟਾਂ ਤੱਕ ਇਹ ਟੈਟੂ ਪੂਰਾ ਘੈਂਟ ਬਣ ਜੂਗਾ। ਅੰਗਰੇਜ਼ਾਂ ਦੀ ਪਹਿਲੀ ਪਸੰਦ ਜ਼ੋਰਬਾ ਟੈਟੂ, ਰਿਸ਼ੀਕੇਸ਼, ਨੀਅਰ ਤਪੋਵਨ। ਟੈਟੂ ਪੂਰਾ ਸਿਰਾ ਬਣ ਰਿਹਾ ਦਵਿੰਦਰ ਦਾ। ਮੇਰੇ ਵੀ ਜਿਹੜੀਆਂ ਬਾਹਾਂ ਤੇ ਦੋ ਤਿੰਨ ਟੈਟੂ ਬਣੇ ਆ, ਉਹ ਮੇਰੇ ਵੀ ਤਰੁਣ ਨੇ ਹੀ ਬਣਾਏ ਹੋਏ ਆ ਸਾਰੇ ਟੈਟੂ। ਸੋ ਰਿਸ਼ੀਕੇਸ਼ 'ਚ ਆਈਏ ਤੇ ਟੈਟੂ ਕਿਸੇ ਹੋਰ ਤੋਂ ਬਣਾਈਏ ਤਾਂ ਹੋ ਹੀ ਨਹੀਂ ਸਕਦਾ। ਸਾਡੀ ਤਾਂ ਪਹਿਲੀ ਪਸੰਦ ਹੈ ਤਰੁਣ ਉਸਤਾਦ ਜੀ, ਜ਼ੋਰਬਾ ਟੈਟੂ ਵਾਲੇ। 12:45 ਹੋ ਗਿਆ ਵੀਰੇ, ਮਾੜੀ ਮੋਟੀ ਗੱਲ ਨਹੀਂ ਗੀ। ਉਸਤਾਦ ਜੀ ਵੀ ਲੱਗੇ ਹੋਏ ਆ, ਹੈਂ ਜੀ ਮਹਾਰਾਜ ਜੀ। ਆ ਇੱਧਰ ਦੇਖੋ, ਤੁਹਾਨੂੰ ਇੱਕ ਬੰਦਾ ਦਿਖਾਉਣੇ ਆ। ਝਮਰੂ ਉਸਤਾਦ ਦੇਖੋ ਇੱਧਰ ਸੁੱਤਾ ਪਿਆ ਆਰਾਮ ਨਾਲ। ਹੈਂ, ਮੂੰਹ ਕਿੱਧਰ ਲੁਕੋਈ ਜਾਂਦਾ ਹੁਣ, ਹੈਂ? ਕੱਲ੍ਹ ਇਹੀ ਬੰਦਾ ਦੇਖ ਲਓ ਜੀ, 1:30 ਵਜੇ ਰਾਤ ਨੂੰ ਮੈਨੂੰ ਕਹੀ ਜਾਵੇ, ਕਹਿੰਦਾ ਆ ਜਾ ਚਾਚਾ ਜੀ ਚਾਹ ਪੀ ਕੇ ਆਈਏ। ਤੇ ਅੱਜ ਵਿਚਾਰਾ ਡੈੱਡ ਹੋ ਗਿਆ। ਅੱਜ ਤਾਂ ਰੀਲਾਂ ਰੂਲਾਂ ਦੇਖ ਕੇ ਵਿਚਾਰਾ ਸੌਂ ਗਿਆ ਸੀ, ਹੁਣ ਅੱਖਾਂ ਜਿਹੀਆਂ ਮਲੀ ਜਾਂਦਾ ਲੈ। ਹੈਂ, ਕੀ ਗੱਲ ਹੋ ਗਈ ਉਸਤਾਦ ਜੀ ਅੱਜ? ਹੈਂ, ਅੱਜ ਤਾਂ ਜਮਾਂ ਵਿਚਾਰਾ ਡੈੱਡ ਹੋ ਗਿਆ ਬਈ, ਅੱਜ ਨਹੀਂ ਬੋਲਦਾ ਗਾ, ਤਾਂ ਮੂੰਹ ਉੱਡਿਆ ਪਿਆ। ਹੈਂ, ਉੱਠਿਆ ਤੇ ਹੁਣ ਫੋਨ ਲੱਭਣ ਲੱਗ ਗਿਆ ਉੱਠਦੇ ਸਾਰ ਹੀ, ਉਹ ਲੱਭ ਗਿਆ। ਚੱਲ ਲਾ ਲਾ ਰੀਲਾਂ ਰੂਲਾਂ ਦੇਖ ਲਾ, ਹੈਂ। ਸ਼ਰਮਾ ਗਿਆ ਮੁੰਡਾ। ਫੌਜੀ ਸਾਹਿਬ ਵੀ ਇੱਧਰ ਖੜ੍ਹੇ ਆ ਇੱਕ ਪੈਰ ਤੇ। ਦੋਸਤੋ, ਆਹ ਜਿਹੜੇ ਟੈਟੂ ਤੁਸੀਂ ਦੇਖ ਰਹੇ ਹੋ, ਮੇਰੇ ਵੀ ਕਿੰਨੇ ਹੀ ਬਣੇ ਹੋਏ ਆ ਟੈਟੂ। ਲਓ ਜੀ, ਇੱਕ ਆਹ ਦੇਖੋ ਜੀ ਟੈਟੂ ਹੈ ਜੀ, ਇਹ ਵੀ ਸਾਰੇ ਤਰੁਣ ਨੇ ਬਣਾਇਆ। ਇਹ ਆਪਣਾ ਤਰੁਣ ਨੇ ਨਾਂ ਲਿਖਿਆ ਸੀ ਸੰਨਿਆਸ ਦਾ ਤਿਲਕ। ਤੇ ਇੱਕ ਟੈਟੂ ਤੁਹਾਨੂੰ ਦਿਖਾਉਣਾ ਮੈਂ ਦੋਸਤੋ, ਇੱਧਰ ਬਾਂਹ ਤੇ ਬਣਿਆ ਹੋਇਆ ਓਮ। ਇਹ ਅੱਜ ਤੋਂ 20 ਕੁ ਸਾਲ ਪਹਿਲਾਂ ਚਿੰਤਪੁਰਨੀ ਮੇਲੇ 'ਚ ਬਣਵਾਇਆ ਸੀ, 150 ਰੁਪਏ ਦਾ ਵੀਰੇ, 150 ਰੁਪਏ ਦਾ ਟੈਟੂ ਬਣਿਆ ਸੀ ਇਹ। ਤੇ ਹੁਣ ਬਣਦੇ ਆ ਬਾਈ ਜੀ 5-5 ਹਜ਼ਾਰ ਦੇ ਟੈਟੂ। ਇੰਨੇ ਟੈਟੂ ਬਣਾਉਣੇ ਮਾੜੀ ਮੋਟੀ ਗੱਲ ਨਹੀਂ ਵੀਰੇ। ਵੈਸੇ ਤਾਂ ਨੀਂਦ ਆ ਰਹੀ ਹੈ, ਪਰ ਅਸੀਂ ਹੌਸਲਾ ਨਹੀਂ ਹਾਰਾਂਗੇ। ਸਪਾਟਾ, ਇੱਕ ਸਪਾਟਾ ਇੱਧਰ ਡੈੱਡ ਹੋਇਆ ਪਿਆ ਤੇ ਇੱਧਰ ਬਾਕੀ ਸਾਡਾ ਕੰਮ ਚੱਲ ਰਿਹਾ। ਬਾਕੀ ਫਾਈਨਲ ਹੋ ਜੇ ਟੈਟੂ, ਫਿਰ ਫਾਈਨਲ ਟੈਟੂ ਤੇ ਤੁਹਾਨੂੰ ਮਿਲਦੇ ਆ। ਠੀਕ ਹੈ ਦੋਸਤੋ, ਫਿਰ ਲਓ ਵੀ ਦੋਸਤੋ, ਚੈੱਕ ਕਰੋ, ਟੈਟੂ ਕਾਫੀ ਬਰੀਕੀ ਵਾਲਾ ਸੀਗਾ, ਸੋ ਬਹੁਤ ਧਿਆਨ ਨਾਲ ਬਣਾਇਆ ਬਾਈ ਨੇ, ਤਰੁਣ ਨੇ, ਔਰ ਬਣਿਆ ਵੀ ਬਹੁਤ ਸੋਹਣਾ। ਫਿਨਿਸ਼ਿੰਗ ਦੇਖੋ ਤੁਸੀਂ, ਕਿੰਨਾ ਘੈਂਟ ਬਣਿਆ, ਪੂਰਾ ਸਾਫ਼ ਸਾਫ਼ ਟੈਟੂ ਹੈ। ਦੇਖੋ ਜੀ ਮਾੜਾ ਚੈੱਕ ਕਰੋ, ਹੈ ਜੀ, ਲਾਈਨਿੰਗ ਚੈੱਕ ਕਰੋ, ਇੰਨੀ ਬਰੀਕ ਸੀਗੀ। ਬਾਈ ਨੇ ਵੀ ਸਿਰਾ ਲਾਤਾ ਤਰੁਣ ਨੇ। ਸੋ ਟਾਈਮ ਵੀ ਬਾਈ ਜੀ 3.5 ਘੰਟੇ ਲੱਗਿਆ ਬਣਾਉਣ ਤੇ, ਤਾਂ ਹੀ ਸਿਰਾ ਬਣਿਆ। ਦੇਖੋ, ਚੈੱਕ ਕਰੋ, ਹੈ ਜੀ, ਵਾਹ ਜੀ ਵਾਹ, ਕਿਆ ਬਾਤ ਹੈ।
ਮਹਾਰਾਜ ਜੀ, ਕੀ ਕਹੋਗੇ ਤੁਸੀਂ ਟੈਟੂ ਬਾਰੇ? ਇੱਧਰ ਆਇਓ।
ਇੱਧਰ ਆ ਕੇ ਦੱਸੋ। ਹਾਂਜੀ।
ਬਹੁਤ ਵਧੀਆ ਟੈਟੂ ਬਣਾਇਆ ਬਾਈ ਨੇ।
ਹੈ?
ਬਹੁਤ ਵਧੀਆ ਟੈਟੂ ਬਣਾਇਆ ਬਾਈ ਨੇ।
ਬਹੁਤ ਵਧੀਆ ਬਣਾਇਆ।
ਇੱਥੇ ਆ ਕੇ ਵਿਜ਼ਿਟ ਕਰੋ ਜ਼ਰੂਰ, ਰਿਸ਼ੀਕੇਸ਼।
ਜੋਰਬਾ ਟੈਟੂ।
ਜੋਰਬਾ ਟੈਟੂ ਬਾਈ ਦੀ ਸ਼ੋਪ ਹੈ ਇੱਥੇ।
ਸਹੀ ਹੈ, ਸਹੀ ਹੈ। ਸਾਰੇ ਬੰਦੇ ਆਉਣੇ।
ਜੈਨੂਅਨ ਆ ਬਾਈ ਦਾ।
ਸਹੀ ਹੈ।
ਆਇਓ ਜ਼ਰੂਰ ਇੱਥੇ।
ਲਓ ਜੀ, thank you Tarun ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਰੁਣ ਨੂੰ ਤਾਂ ਮੇਰੇ ਤੁਸੀਂ ਕਾਫੀ ਵਲੌਗ 'ਚ ਪਹਿਲਾਂ ਵੀ ਦੇਖਿਆ, ਕਿਉਂਕਿ ਜਦੋਂ ਪਹਿਲਾਂ 2 ਸਾਲ ਪਹਿਲਾਂ ਵਲੌਗ ਬਣਾਉਂਦੇ ਸੀ, ਆਪਾਂ ਛੱਡਤੇ ਸੀ, ਉਦੋਂ ਤਰੁਣ ਦੀਆਂ ਵੀਡੀਓ ਬਹੁਤ ਬਣਾ ਬਣਾ ਕੇ ਪਾਈਆਂ ਸੀ ਇੱਥੇ। ਸੋ ਤਰੁਣ ਦਾ ਭਰਾ ਦਾ ਧੰਨਵਾਦ, ਬਠਿੰਡੇ ਵਾਲਾ ਭਾਈ ਆ ਆਪਣਾ।
Welcome ਬਾਈ ਤੁਹਾਡਾ welcome, ਜਦੋਂ ਮਰਜ਼ੀ ਆਓ, ਕੋਈ ਚੱਕਰ ਨਹੀਂ।
ਸਹੀ ਹੈ। ਲਓ ਜੀ, 1 ਵੱਜ ਗਿਆ। ਓਸ਼ੋ ਜੀ ਵੀ ਦੇਖ ਰਹੇ ਆਪਣੇ ਕੰਨੀ। ਸੋ ਅੱਖਾਂ 'ਚ ਨੀਂਦ ਬਰਕਰਾਰ ਹੈ ਮੁੰਡਿਆਂ ਦੇ। ਆਹ ਤਾਂ ਨੀਵੀਂ ਪਾ ਗਿਆ ਫੇਰ। ਫੌਜੀ ਸਾਹਿਬ ਹੱਸ ਫੌਜੀ ਸਾਹਿਬ ਅਜੇ ਹੱਸ ਰਹੇ ਆ।
ਜਿੱਥੇ ਮਰਜ਼ੀ ਲੈ ਚੱਲੋ ਫੋਟੋ।
ਸੋ ਠੀਕ ਹੈ ਦੋਸਤੋ, ਇਸ ਵਲੌਗ ਨੂੰ ਇੱਥੇ ਹੀ ਖਤਮ ਕਰਦੇ ਆਂ ਔਰ ਸਵੇਰੇ ਫੇਰ ਉੱਠਾਂਗੇ ਤੇ ਇੱਕ ਨਵੇਂ ਵਲੌਗ ਨਾਲ ਤੁਹਾਨੂੰ ਮਿਲਾਂਗੇ, ਨਵਾਂ ਟੂਰ ਖਿੱਚਾਂਗੇ। ਠੀਕ ਹੈ ਦੋਸਤੋ, okay, good night, bye bye.
Take care.